ਲਓ ਵੀ ਮਿੱਤਰੋ, ਜਿਹੜੇ ਭਰਾ ਬਰੀਡਿੰਗ ਲਈ ਮਾਰਵਾੜੀ ਘੋੜੀ ਲੱਭਦੇ ਸੀ, ਹਾਈਟ ਵੀ ਭਾਲਦੇ ਸੀ, ਲੈਂਥ ਵੀ ਭਾਲਦੇ ਸੀ ਤੇ ਰੇਟ ਵੀ ਲਾਉਣਾ ਥੋੜ੍ਹਾ, ਤਾਂ ਉਹ ਭਰਾ ਇਹ ਵੀਡੀਓ ਦੇਖ ਲਓ। ਅੱਜ ਉਹ ਘੋੜੀ ਲਿਆਤੀ, ਮੰਨ ਲਓ ਹੈ ਤਾਂ ਥੋੜ੍ਹੀ ਜਿਹੀ ਪਤਲੀ ਆ, ਪਰ ਬਰੀਡਿੰਗ ਦੇ ਪੱਖ ਨੂੰ ਚੰਗੀ ਆ। ਜਿਹੜੇ ਭਰਾਵਾਂ ਨੇ ਹੁੰਦਾ ਨਾ ਵੀ ਪੈਸੇ ਥੋੜ੍ਹੇ ਲਾਉਣੇ, ਭਾਵੇਂ ਲੱਸੀ ਚੀਜ਼ ਮਿਲ ਜੇ ਸਾਂਭ ਲਾਂਗੇ, ਤਾਂ ਮਿੱਤਰੋ ਆਹ ਘੋੜੀ ਦੇਖ ਲਓ। ਮਾਰਕਾ ਵੀ ਪੂਰਾ ਪਰਫੈਕਟ ਆ ਤੇ ਹਾਈਟ ਵੀ ਆ, ਅੰਦਰ ਦੀ ਵੀ ਸਾਫ਼ ਆ, ਮੌਕੇ 'ਤੇ ਖਾਲੀ ਵੀ ਆ। ਫਾਇਦਾ ਤੁਹਾਨੂੰ ਇਹ ਹੋ ਜਾਣਾ, ਜਿਹੜੇ ਮਰਜ਼ੀ ਘੋੜੇ ਤੋਂ ਮੇਟ ਕਰਵਾ ਲਿਓ। ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਦੋਸਤੋ। ਅੱਜ ਨੌ ਅਪ੍ਰੈਲ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਇਹ ਘੋੜੀ ਲਿਆਏ ਹਾਂ ਤੁਹਾਡੇ ਸਾਹਮਣੇ। ਵੀਡੀਓ ਪੂਰੀ ਦੇਖ ਲਿਓ ਤਾਂ ਕਿ ਤੁਹਾਨੂੰ ਪੂਰੀ ਡਿਟੇਲ ਮਿਲ ਜੇ। ਜੇ ਤੁਹਾਨੂੰ ਘੋੜੀ ਪਸੰਦ ਆਈ ਜਾਂ ਤੁਹਾਡੇ ਹਿਸਾਬ ਸਿਰ ਬਹਿੰਦੀ ਹੋਈ, ਜਿੱਦਾਂ ਦੇ ਤੁਸੀਂ ਜਾਨਵਰ ਲੱਭਦੇ ਹੋ, ਤਾਂ ਨੰਬਰ ਚੱਲੀ ਜਾਂਦਾ, ਸਾਰੀ ਡਿਟੇਲ ਸੁਣ ਕੇ ਫੋਨ ਲਾ ਲਿਓ। ਤੇ ਨੰਬਰ ਦੋ 'ਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਆਪਣੇ ਚੈਨਲ 'ਤੇ ਤੁਹਾਨੂੰ ਮਾਰਕੀਟ ਨਾਲੋਂ ਸਸਤਾ ਜਾਨਵਰ ਮਿਲੂ ਤੇ ਚੰਗਾ ਜਾਨਵਰ ਮਿਲੂ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਡਿਟੇਲ ਘੋੜੀ ਦੀ। ਦੋਸਤੋ ਘੋੜੀ ਦੀ ਉਮਰ ਤਾਂ ਹੈਗੀ ਹੈ ਸਾਢੇ ਪੰਜ ਸਾਲ, ਪਰ ਲਿੱਸੀ ਕਰਕੇ ਥੋੜ੍ਹਾ ਜਿਹਾ ਐਂ ਲੱਗਦਾ ਜਿਵੇਂ ਜ਼ਿਆਦਾ ਉਮਰ ਦੀ ਹੁੰਦੀ। ਬਰੀਕੀ ਬਰੂਕੀ ਵੀ ਚੰਗੀ ਆ, ਲੰਮੀ ਗਰਦਨ, ਪਤਲੀ ਧੌਣ, ਲੈਂਥ ਲੁੰਥ ਦੀ ਵੀ ਪੂਰੀ ਆ। ਜਿਵੇਂ ਪੁਰਾਣੇ ਬੰਦੇ ਕਹਿੰਦੇ ਹੁੰਦੇ, ਜੇ ਘੋੜੀ ਬਰੀਡਿੰਗ 'ਤੇ ਲਾਉਣੀ ਆ ਤਾਂ ਲੰਬੀ ਘੋੜੀ ਲਿਓ ਤਾਂ ਕਿ ਬੱਚਾ ਵੀ ਵੱਡਾ ਆਵੇ। ਤਾਂ ਮਿੱਤਰੋ ਲੰਬੀ ਦੇ ਨਾਲ ਨਾਲ ਧੌਣ ਵੀ ਲੰਬੀ ਆ, ਮਾਰਕਾ ਵੀ ਪੂਰਾ ਸਹੀ ਆ, ਮੱਥੇ ਪਟਾ, ਇੱਕ ਪੈਰ ਚਿੱਟਾ, ਪਟਾ ਬਹੁਤ ਸੋਹਣਾ ਪੈਨ ਪਤਲਾ ਪਟਾ, ਕੋਈ ਟੁੱਟਦਾ ਨਹੀਂ, ਕੋਈ ਤਿਲਕ ਤੋੜ ਨਹੀਂ, ਹੈ ਨਾ। ਤੇ ਬਾਕੀ ਕੰਨ ਕੁੰਨ ਵੀ ਚੰਗਾ, ਕੁੰਡੀ ਵਾਲਾ ਕੰਨ ਆ, ਬਾਲ ਭੌਰੀਆਂ ਦੀ ਸਾਫ਼ ਆ। ਅੰਦਰ ਦੀ ਦੋਸਤੋ ਚੈੱਕ ਹੋਈ ਹੋਈ ਆ, ਤੁਸੀਂ ਜਿਹੜੇ ਮਰਜ਼ੀ ਡਾਕਟਰ ਤੋਂ ਆਪਦੀ ਅੰਦਰ ਦੀ ਵੀ ਚੈੱਕ ਕਰਵਾ ਸਕਦੇ ਹੋ। ਜੇ ਕੋਈ ਹੁੰਦਾ ਕਿਸੇ ਨੂੰ ਵੀ ਆਪਾਂ ਆਹ ਘੋੜੇ ਤੋਂ ਭਰਾਉਣੀ ਆ, ਤਾਂ ਮਿੱਤਰੋ ਦੋ ਮਹੀਨੇ ਸਾਂਭ ਕੇ ਜਿਹੜੇ ਮਰਜ਼ੀ ਚੰਗੇ ਘੋੜੇ ਤੋਂ ਭਰਾ ਲਿਓ, ਬੱਚਾ ਪੂਰਾ ਟੌਪ ਦਾ ਦੇ ਜਾਣਾ ਨੇ। ਕਿਉਂ ਘੋੜੀ 'ਚ ਸਾਰੀਆਂ ਬਰੀਕੀਆਂ, ਹਾਈਟ ਦਾ, ਪੈਰ ਪੂਰ ਦਾ ਸਾਈਜ਼ ਬਹੁਤ ਆ, ਸੁੰਬ ਦਾ ਸੁੰਬ ਡਬਲ ਆ। ਅਤੇ ਜਿਵੇਂ ਮਾਰਵਾੜੀ ਦੇ ਅੱਜ ਕੱਲ੍ਹ ਘੋੜੇ ਚੈਂਪੀਅਨ ਬਹੁਤ ਹੋਏ ਹੋਏ ਆ, ਸਾਰਿਆਂ ਦਾ ਆਪਦਾ ਆਪਦਾ ਟੇਸਟ ਹੋਇਆ ਹੋਇਆ। ਕੋਈ ਕਹਿੰਦਾ ਮੈਂ ਗੋਲਡਨ ਰੌਕ ਤੋਂ ਭਰਾਉਣੀ ਆ, ਜਾਂ ਕੋਈ ਦੇਵਰਾਜ ਰਣੀਏ ਦੇ ਬੱਚਿਆਂ ਤੋਂ, ਦਿਲਬਾਗ ਦੇ ਬੱਚਿਆਂ ਤੋਂ, ਹੈ ਨਾ, ਹੁੰਦਾ ਸਾਰਿਆਂ ਦੇ ਮਨ 'ਚ। ਤਾਂ ਜਿਹੜੇ ਮਰਜ਼ੀ ਘੋੜੇ ਤੋਂ ਭਰਾ ਲਿਓ, ਬੱਚਾ ਟੌਪ ਦਾ ਦਊ। ਨੰਬਰ ਦੇ ਤੇ ਉੱਪਰ ਫੋਨ ਲਾ ਲਿਓ ਹੁਣ। ਧੰਨਵਾਦ।